ਸਾਥੋ ਲਾਜਮ ਨਹੀਂ ਕਰਾਇਆ ਜਾਂਦਾ ਵੀਰ ਜੀ ਜਤਨਾਂ ਦੇ ਸੀ ਬਹੁਤ ਕੋਈ ਸਾਨੂੰ ਸਾਰਾ ਨਹੀਂ ਮੇਰਾ ਪੁੱਤਰ ਬਚਣਾ ਚਾਹੀਦਾ اے ਵੀਰ ਜੀ ਮੇਰਾ ਪੁੱਤਰ ਬਚਣਾ ਚਾਹੀਦਾ ਸਾਨੂੰ ਸਾਰਾ ਦੇ ਦੋ ਕੋਈ ਪੈਸਾ ਦੇ ਜੇ ਸਾਨੂੰ ਵੀਰ ਜੀ ਵੱਟੋਂ ਤੇ ਕੋਈ ਹਰ ਨਹੀਂ ਕੋ ਜੀ ਸਾਡੇ ਕੋਲੇ ਫਿਕ ਮੰਗਵਾਲ ਪਏ ਥੇ ਲਾਜ ਕਰਾ ਲੇ ਮੇਰਾ ਰੀੜ ਦੀ ਹੱਡੀ ਦਾ ਪ੍ਰੈਸ਼ਨ ਹੋਇਆ ਪਹਿਲਾਂ ਮੇਰੇ ਤੇ ਲੱਗ ਗਿਆ ਉਹ ਨਹੀਂ ਪੈਸੇ ਲੱਗੇ ਹੁਣ ਮੇਰੇ ਪੁੱਤਰ ਦਾ ਦਦਾਵਰਾ ਨਹੀਂ ਹੜਦਾ ਖੱਬਾ ਪਾਸਾ ਜਿਵੇਂ ਖੜਾ ਹੈ ਹੁਣ ਸੱਜੇ ਪਾਸਾ ਵੀ ਹੋ ਚੱਲਿਆ ਸੱਜੇ ਪਾਸਾ ਹੋ ਚੱਲਿਆ ਵੀਰ ਜੀ ਸਾਡੀ ਕੋਈ ਵਾ ਨਹੀਂ ਹੁਣ ਨਾ ਇਹ ਲੱਗ ਗਏ ਮੇਰੇ ਪੁੱਤਰ ਨੂੰ ਬਿਚਾਲਾ ਵੀਰ ਜੀ ਸਾਡੀ ਮਦਦ ਕਰ ਦੋ ਲਾਜ ਨਹੀਂ ਵੀਰ ਜੀ ਅਸੀਂ ਕਰਾ ਨਹੀਂ ਸਕਦੇ ਵੀਰ ਜੀ ਤੁਹਾਡੇ ਤੇ ਰੱਬ ਬਣ ਕੇ ਤੁਸੀਂ ਲਾਜ ਕਰਾ ਦਿਓ ਮੇਰੇ ਪੁੱਤ ਦਾ ਵੀਰ ਜੀ ਮੇਰੇ ਪੁੱਤ ਦਾ ਲਾਜ ਕਰਾ ਦਿਓ ਵੀਰ ਜੀ ਰੱਬ ਬਣ ਕੇ ਕਰਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਮੈਡੀਕਲ ਪਹੁੰਚੇ ਸੀ ਉੱਥੇ ਬਜ਼ੁਰਗ ਜੋੜਾ ਮਿਲਿਆ ਮਾਤਾ ਕਲਦੀਪ ਕੌਰ ਜਿਹਨਾਂ ਦਾ ਪਿੰਡ ਨੱਥੋ ਵਾਲਾ ਗੜਬੀ ਆ ਜਿਲ੍ਹਾ ਮੋਗਾ ਮਾਤਾ ਦਾ ਇੱਕ ਪੁੱਤ ਪਹਿਲਾਂ ਮਰ ਗਿਆ ਐਕਸੀਡੈਂਟ ਹੋ ਗਿਆ ਤੇ ਇੱਕੀ ਪੋਤਾ ਮਾਤਾਾਂ ਦੀ ਮੇਰੇ ਕੋਲੇ ਤੇ ਉਹਨੂੰ ਵੀ ਦੌਰੇ ਪਈ ਜਾਂਦੇ ਆ ਕਿਉਂਕਿ ਬਜ਼ੁਰਗਾਂ ਵਿਚਾਰੇ ਤੁਰਿਆ ਨਹੀਂ ਜਾਂਦਾ ਦੁਆ ਤਾਂ ਮਾਤਾ ਦਾ ਰੀੜ ਦੀ ਹੱਡੀ ਦਾ ਆਪਰੇਸ਼ਨ ਹੋਇਆ ਬਾਪੂ ਦਾ ਗੋਡਿਆਂ ਦਾ ਆਪਰੇਸ਼ਨ ਹੋਇਆ ਤੇ ਪੋਤੇ ਨਿੱਕੇ ਨਿੱਕੇ ਆ ਛੋਟੇ ਛੋਟੇ ਆ ਕਮਾਉਣ ਵਾਲਾ ਉਹੀ ਸੀ ਉਹੀ ਇਹਨਾਂ ਦਾ ਬੜੇਪੇ ਦੀ ਲਾਠੀ ਸੀ ਤੇ ਉਹੀ ਮੱਜੇ ਤੇ ਪੈ ਗਿਆ ਉਥੇ ਵੇਖਿਆ ਨਹੀਂ ਜਾਂਦਾ ਬਿੰਦੇ-ਬਿੰਦੇ ਦੌਰੇ ਪਈ ਜਾਂਦੇ ਆ ਇਸ ਤੋਂ ਮੈਡੀਕਲ ਚ ਉਹਨਾਂ ਨੇ ਰੈਫਰ ਕਰਤਾ ਵੀ ਚੰਡੀਗੜ੍ਹ ਲੈ ਜਾਓ ਮਾਤਾ ਆਂ ਦੀ ਵੀ ਚੰਡੀਗੜ੍ਹ ਅਸੀਂ ਜਾਈਏ ਕਾਹਦੇ ਨਾ ਸਾਡੇ ਕੋਲ ਤਾਂ 4 ਪੀਨ ਨੂੰ 10 ਰੁਪਏ ਨਹੀਂ ਤੇ ਅਸੀਂ ਚੰਡੀਗੜ੍ਹ ਕਾਹਦੇ ਨਾ ਲੈ ਕੇ ਜਾਈਏ ਪਹਿਲਾਂ ਸਾਡੇ ਸਿਰ ਬਹੁਤ ਪੈਸੇ ਆ ਪਹਿਲਾਂ ਮੇਰਾ ਮਾਤਾ ਆਂ ਦੀ ਪ੍ਰੈਸ਼ਰ ਰੀਡ ਦੀ ਹੱਡੀ ਦਾ ਕਰਾਇਆ ਉਹ ਤੋਂ ਫੜ ਕੇ ਪੈਸੇ ਕਰਵਾਇਆ ਬਾਪੂ ਦਾ ਗੋਡਿਆਂ ਦਾ ਆਪਰੇਸ਼ਨ ਕਰਵਾਇਆ ਤੇ ਹਾਲਾਤ ਜਿਹੜੇ ਬਹੁਤ ਮਾੜੇ ਹੋਏ ਪਏ ਆ ਵੀਰੋ ਵੇਖੋ ਮਾਤਾ ਨਾ ਰੋਂਦੀ ਨਹੀਂ ਚੱਲੀ ਜਾਂਦੀ ਕਾਲਜਾ ਫੜਦਾ ਜਦੋਂ ਮਾਤਾ ਰੋਂਦੀ ਆ ਵੀਰੋ ਦਾਨੀ ਵੀਰੋ ਮੈਂ ਅਥਵਨ ਕੀ ਬੇਨਤੀ ਕਰਦਾ ਵੀ ਆ ਮਾਤਾ ਦੀ ਸੁਣ ਲੋ ਕਿਉਂਕਿ ਮਾਤਾ ਦਾ ਇੱਕ ਪੁੱਤ ਪਹਿਲੇ ਹੀ ਮਰ ਚੁੱਕਿਆ ਵਿਚਾਰੀ ਦਾ ਹੋਰ ਮਾਤਾ ਕੋਲੇ ਕੁਝ ਨਹੀਂ ਇਹ ਪੁੱਤੀ ਆ ਵਿਚਾਰੀ ਕੋਲੇ ਤੇ ਕਿੱਥੋਂ ਲੈ ਕੇ ਆਉਗੀ ਪੈਸੇ ਕਮਾਉਣ ਵਾਲਾ ਹੀ ਹੈ ਨਹੀਂ ਆਪਾਂ ਨੂੰ ਵੀ ਦੀਨ ਦਾ ਵੀ ਮਾਤਾ ਵਿਚਾਰੀ ਕਿੱਥੋਂ ਲੈ ਕੇ ਆਵੇ ਇਸ ਕਰਕੇ ਦਾਨੀ ਵੀਰੋ ਕਾਲਜਾ ਫੜਦਾ ਮਾਤਾ ਦੀਆਂ ਗੱਲਾਂ ਸੁਣੀਆਂ ਨਹੀਂ ਜਾਂਦੀਆਂ ਇਹੋ ਜੇ ਥਾਂ ਦਸਵੰਦ ਭੇਜਿਆ ਕਰੋ ਜਿਹੜਾ ਇਹ ਆ ਮਾਤਾ ਦਾ ਤੇਰਾ ਦਿਲ ਦਾ ਟੋਕੜਾ ਉਹ ਬਚ ਜੇ ਕਿਉਂਕਿ ਬਹੁਤ ਔਖਾ ਹੋ ਜਾਂਦਾ ਜਦੋਂ ਮਾਵਾ ਨੂੰ ਪੁੱਤ ਤੋੜਨੇ ਪੈਂਦੇ ਆ ਇਸ ਕਰਕੇ ਦਾਨੀ ਵੀਰੋ ਮਾਤਾ ਦੀ ਫਰਿਆਦ ਜਰੂਰ ਸੁਨੋ ਦਸਬੰਧ ਦੇ ਵਿੱਚੋਂ ਥੋੜਾ ਥੋੜਾ 10 20 5000 ਰੁਪਿਆ ਨਾ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ ਤੇ ਮਾਤਾ ਦੀਆਂ ਆਂਦਰਾਂ ਪਾਠਾਰਗੇ ਨੂੰ ਦਸਬੰਧ ਦੇ ਕੇ ਤੇ ਇਹਦੇ ਪੁੱਤ ਦਾ ਆਪਾਂ ਇਲਾਜ ਕਰਵਾਈਏ ਟੈਸਟ ਹੋਣਾ 25000 ਦਾ ਟੈਸਟ ਹੋਣਾ ਉਹ ਟੈਸਟ ਚੰਡੀਗੜ੍ਹੋਂ ਹੋਊਗਾ ਪਰ ਮਾਤਾ ਕੋਲੇ ਕੋਈ ਪੈਸਾ ਨਹੀਂ ਇਸ ਟਾਈਮ ਬਹੁਤ ਦੁਖੀ ਆ ਮਾਤਾ ਦਾਨੀ ਵੀਰੋ ਜੇ ਮੇਰੀ ਫਰਿਆਦ ਸੁਣੋ ਹੱਥ ਬੰਨ ਕੇ ਮੈਂ ਫਰਿਆਦ ਕਰਦਾ ਵੀਰੋ ਵੀ ਬਹੁਤ ਹੀ ਅੰਤਾਂ ਦਾ ਦੁਖੀ ਹੈ ਬਜ਼ੁਰਗ ਜੋੜਾ ਬਹੁਤ ਹੀ ਜਿੰਨਾ ਵੀ ਆਪਾਂ ਕਹਿ ਦਗੇ ਝੱਲਿਆ ਨਹੀਂ ਜਾਂਦਾ ਰੋਂਦਾ ਕਿਉਂਕਿ ਬਾਪੂ ਦੇ ਵੀ ਗੋਡੇ ਦੁਖਦੇ ਆ ਨਾ ਬਾਪੂ ਨੂੰ ਸੁਣਦਾ ਨਾ ਬਾਪੂ ਤੋਂ ਬੋਲਿਆ ਜਾਂਦਾ ਨਾ ਤੁਰਿਆ ਜਾਂਦਾ ਇਸ ਕਰਕੇ ਜ਼ਰੂਰ ਫਰਿਆਦ ਸੁਣੋ ਦਸਵੰਦ ਦੇ ਵਿੱਚੋਂ ਥੋੜਾ ਥੋੜਾ ਦਸਵੰਦ ਦੇ ਕੇ ਤੇ ਆਪਾਂ ਇਹਨਾਂ ਦਾ ਪਹਿਲਾ ਟੈਸਟ ਕਰਾਉਣਾ ਫਿਰ ਵੇਨਿਆਂ ਨਹੀਂ ਬਠਿੰਡੇ ਦਾਖਲ ਕਰਵਾ ਲਾਂਗੇ ਤੇ ਜਿਹੜੇ ਵੀਰ ਦਸਵੰਦ ਨਹੀਂ ਦੇ ਸਕਦੇਓ ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਜਰੂਰ ਪਹੁੰਚਾ ਦਿਆ ਕਰੋ ਇਹ ਸੇਵਾ ਜਰੂਰ ਕਰ ਦਿਆ ਕਰੋ ਜੇ ਆਪਾਂ ਦਸਵੰਦ ਦੀ ਸੇਵਾ ਨਹੀਂ ਕਰ ਸਕਦੇ ਨਾ ਸ਼ੇਅਰ ਦੀ ਸੇਵਾ ਕਰ ਦਿਆ ਕਰੋ ਇਹੋ ਜੇ ਦੁਖੀ ਪਰਿਵਾਰਾਂ ਦੀ ਮਦਦਤ ਹੋ ਜੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ